ਮੰਮੀ ਜੀ।
ਹਾਂ।
ਉਰੇ ਆਇਓ।
ਬੋਲ।
ਮੰਮੀ ਜੀ, ਮੈਂ ਤੁਹਾਨੂੰ ਕੁਝ ਕਹਿਣਾ ਸੀ।
ਦੱਸ।
ਮੰਮੀ ਜੀ, ਤੁਹਾਨੂੰ ਪੋਤਾ ਕਢਾਉਣ ਦਾ ਬੜਾ ਸ਼ੌਂਕ ਹੈ ਨਾ?
ਆਹੋ ਆਹੋ, ਹਾਏ ਹਾਏ, ਨੀ ਸੱਚੀ ਦੱਸ।
ਮੰਮੀ ਜੀ।
ਹਾਂ।
ਗਵਾਂਢੀਆਂ ਘਰ ਪੋਤਾ ਹੋਇਆ ਆ, ਲੈ ਕੇ ਆਵਾਂ?
ਨੀ ਫਿੱਟੇ ਮੂੰਹ ਤੇਰਾ, ਮੈਂ ਸੋਚਿਆ ਤੇਰੇ ਘਰ ਹੋਣ ਵਾਲਾ ਪੋਤਾ। ਤੇਰਾ ਪੋਤਾ ਚਾਹੀਦਾ ਮੈਨੂੰ।
ਮੇਰਾ ਪੋਤਾ ਕਿੱਥੋਂ ਵੇਖ ਲੋਗੇ ਮੰਮੀ ਜੀ? ਪਹਿਲਾਂ ਮੇਰੇ ਨਿਆਣੇ ਹੋਣਗੇ, ਫੇਰ ਹੀ ਪੋਤਾ ਹੋਏਗਾ। ਕੀ ਪਤਾ ਉਦੋਂ ਤੱਕ ਤੁਸੀਂ
ਕੀ ਕੀ ਨਹੀਂ ਉਦੋਂ ਤੱਕ ਮੈਂ, ਹੈਂ?
ਮੇਰੇ ਕਹਿਣ ਦਾ ਮਤਲਬ ਉਦੋਂ ਤੱਕ ਤੁਸੀਂ ਬੁੱਢੇ ਹੋ ਜਾਓਗੇ ਨਾ, ਤੇ ਤੁਹਾਨੂੰ ਕੀ ਫਾਇਦਾ ਮੇਰੇ ਪੋਤੇ ਦਾ?
ਨੀ ਮੈਂ ਆਪਣਾ ਪੋਤਾ ਕਿਹਾ ਈ ਮੂਰਖੇ।
ਤੁਹਾਡਾ ਪੋਤਾ ਖਿਡਾਓ ਫਿਰ।
ਨੀ ਜਦੋਂ ਤੇਰੇ ਘਰ ਨਿਆਣਾ ਹੋਊਗਾ ਫੇਰ ਹੀ ਖਿਡਾਊਂਗੀ।
ਹਾਂ ਤੇ ਮੰਮੀ, ਜਦੋਂ ਹੋਏਗਾ ਉਦੋਂ ਖਿਡਾ ਲਿਓ, ਪਹਿਲਾਂ ਕਿਉਂ ਟੈਨਸ਼ਨ ਪਾਈ ਹੈ ਤੁਸੀਂ?
ਹੈ ਸਵੇਰੇ ਸਵੇਰੇ ਮੂਰਖ ਜਨਾਨੀ ਨੇ ਦਿਮਾਗ ਚੱਟਿਆ, ਚੱਲੀ ਆ ਮੈਂ।
ਮੰਮੀ ਜੀ, ਇੱਕ ਗੱਲ ਕਹਿਣੀ ਸੀ।
ਕੀ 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 ਕੀ?
ਪੋਤਾ ਲਿਆਵਾਂ ਗਵਾਂਢੀਆਂ ਦਾ ਖਿਡਾਉਣ ਵਾਸਤੇ?
ਚੱਲ, ਬੋਲਦੀ ਰਹਿੰਦੀ ਆ, ਚੱਲੀ ਆ ਮੈਂ।
ਚਲਿਏ।